ਸਾਰਗ ਮਹੱਲਾ ਪੰਜਵਾਂ। ਓਟ ਸਤਾਣੀ ਪ੍ਰਭ ਜੀਉ ਮੇਰੈ, ਦ੍ਰਿਸ਼ਟ ਨਾ ਲਿਆਵੋ ਅਵਰ ਕਾਹੂ ਕਉ ਮਾਨ ਮਹਤ ਪ੍ਰਭ ਤੇਰੈ ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੈ, ਕਾਢ ਲਿਆ ਬਿਖ ਘੇਰੈ। ਅੰਮ੍ਰਿਤ ਨਾਮ ਔਖਦ ਮੁਖ ਦੀਨੋ, ਜਾਏ ਪਿਆ ਗੁਰ ਪੈਰੈ। ਕਵਨ ਉਪਮਾ ਕਹੋ ਏਕ ਮੁਖ ਨਿਰਗੁਣ ਕੇ ਦਾਤੇਰੈ। ਕਾਟ ਸਿਲਕ ਜੋ ਆਪਣਾ ਕੀਨੋ, ਨਾਨਕ ਸੂਖ ਘਨੇਰੈ। ਸਾਰਗ ਮਹੱਲਾ ਪੰਜਵਾਂ। ਪ੍ਰਭ ਸਿਮਰਤ ਦੂਖ ਵਿਨਾਸੀ, ਭਇਓ ਕਿਰਪਾਲ ਜੀ ਸੁਖ ਦਾਤਾ ਹੋਈ ਸਗਲ ਖਲਾਸੀ ਰਹਾਉ। ਅਵਰ ਨ ਕੋਊ ਸੂਝੈ ਪ੍ਰਭ ਅਵਰ ਨ ਕੋਊ ਸੂਝੈ ਪ੍ਰਭ ਬਿਨ, ਕਹੋ ਕੋ ਕਿਸ ਪਹਿ ਜਾਸੀ। ਜਿਉ ਜਾਣੋ ਤਿਉ ਰਾਖੋ ਠਾਕੁਰ, ਸਭ ਕਿਛ ਤੁਮ ਹੀ ਪਾਸੀ। ਹਾਥ ਦੇ ਰਾਖੇ ਪ੍ਰਭ ਆਪਣੇ, ਸਦ ਜੀਵਨ ਅਬਿਨਾਸੀ। ਕਹੋ ਨਾਨਕ ਮਨ ਅਨੰਦ ਭਇਆ ਹੈ, ਕਾਟੀ ਜਮ ਕੀ ਫਾਸੀ। ਸਾਰਗ ਮਹੱਲਾ ਪੰਜਵਾਂ। ਮੇਰੋ ਮਨ ਜਤ ਕਤ ਤੁਝੇ ਸਮਾਰੈ, ਹਮ ਬਾਰਕ ਦੀਨ ਪਿਤਾ ਪ੍ਰਭ ਮੇਰੇ, ਜਿਉ ਜਾਣੈ ਤਿਉ ਪਾਰੈ ਰਹਾਉ। ਜਬ ਭੂਖੋ ਤਬ ਭੋਜਨ ਮੰਗੈ, ਅਘਾਏ ਸੂਖ ਸੰਘਾਰੈ। ਤਬ ਅਰੋਗ ਜਬ ਤੁਮ ਸੰਗ ਬਸਤ ਛੁਟਕਤ ਹੋਏ ਰਵਾਰੈ। ਕਵਨ ਬਸੇਰੋ ਦਾਸ ਦਾਸਨ ਕੋ ਥਾਪਿਓ ਥਾਪਨ ਹਾਰੈ। ਨਾਮ ਨਾ ਬਿਸਰੈ ਤਬ ਜੀਵਨ ਪਾਈਐ, ਬਿਨਤੀ ਨਾਨਕ ਇਹ ਸਾਰੈ। ਸਾਰਗ ਮਹੱਲਾ ਪੰਜਵਾਂ। ਮਨ ਤੇ ਭੈ ਭਉ ਦੂਰ ਪਰਾਇਓ, ਲਾਲ ਦਿਆਲ ਗੁਲਾਲ ਲਾਡਲੇ, ਸਹਿਜ ਸਹਿਜ ਗੁਣ ਗਾਇਓ ਰਹਾਉ। ਗੁਰ ਬਚਨਾਤ ਕਮਾਤ ਕਿਰਪਾ ਤੇ ਬਹੁਰ ਨ ਕਤਹੂ ਧਾਇਓ। ਰਹਿਤ ਉਪਾਦ ਸਮਾਦ ਸੁਖ ਆਸਨ, ਭਗਤ ਵਸ਼ਲ ਗ੍ਰਹਿ ਪਾਇਓ। ਨਾਦ ਬਿਨੋਦ ਕੋਡ ਆਨੰਦਾ, ਸਹਜੇ ਸਹਿਜ ਸਮਾਇਓ। ਕਰਨਾ ਆਪ ਕਰਾਵਨ ਆਪੇ, ਕਹੋ ਨਾਨਕ ਆਪ ਆਪਾਇਓ। ਸਾਰਗ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਮਨਹਿ ਆਧਾਰੋ, ਜਿਨ ਦੀਆ ਤਿਸ ਕੈ ਕੁਰਬਾਨੈ, ਗੁਰ ਪੂਰੇ ਨਮਸਕਾਰੋ ਰਹਾਉ।
ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ, ਕਾਮ ਕ੍ਰੋਧ ਬਿਖ ਜਾਰੋ। ਆਈ ਨਾ ਜਾਈ ਬਸੈ ਇਹ ਠਾਹਰ, ਜਹ ਆਸਨ ਨਿਰੰਕਾਰ। ਏਕੈ ਪ੍ਰਗਟ ਏਕੈ ਗੁਪਤਾ, ਏਕੈ ਧੁੰਧੂਕਾਰੋ। ਆਦ ਮਦ ਅੰਤ ਪ੍ਰਭ ਸੋਈ, ਕਹੋ ਨਾਨਕ ਸਾਚ ਵਿਚਾਰੋ। ਸਾਰਗ ਮਹੱਲਾ ਪੰਜਵਾਂ। ਬਿਨ ਪ੍ਰਭ ਰਹਿਨ ਨ ਜਾਈ ਘਰੀ, ਸਰਬ ਸੂਖ ਤਾਹੂ ਕੈ ਪੂਰਨ, ਜਾ ਕੈ ਸੁਖ ਹੈ ਹਰੀ ਰਹਾਉ। ਮੰਗਲ ਰੂਪ ਪ੍ਰਾਨ ਜੀਵਨ ਧਨ, ਸਿਮਰਤ ਅਨੰਦ ਘਨਾ। ਵਡ ਸਮਰੱਥ ਸਦਾ ਸਦ ਸੰਗੇ, ਗੁਣ ਰਸਨਾ ਕਵਨ ਭਣਾ। ਥਾਨ ਪਵਿੱਤਰਤਾ ਮਾਨ ਪਵਿੱਤਰਤਾ, ਪਵਿੱਤਰ ਸੁਣਨ ਕਹਿਨ ਹਾਰੀ। ਕਹੋ ਨਾਨਕ ਤੇ ਭਵਨ ਪਵਿੱਤਰਤਾ, ਜਾ ਮਹਿ ਸੰਤ ਤੁਮਾਰੇ। ਸਾਰਗ ਮਹੱਲਾ ਪੰਜਵਾਂ। ਰਸਨਾ ਜਪਤੀ ਤੂਹੀ ਤੂਹੀ, ਮਾਤ ਗਰਭ ਤੁਮਹੀ ਪ੍ਰਤਪਾਲਕ, ਮ੍ਰਿਤ ਮੰਡਲ ਇਕ ਤੂਹੀ ਰਹਾਉ। ਤੁਮਹਿ ਪਿਤਾ ਤੁਮਹੀ ਫੁਨ ਮਾਤਾ, ਤੁਮਹਿ ਮੀਤ ਹਿਤ ਭਰਾਤਾ। ਤੁਮ ਪਰਵਾਰ ਤੁਮਹਿ ਆਧਾਰਾ, ਤੁਮਹਿ ਜੀਅ ਪ੍ਰਾਨ ਦਾਤਾ। ਤੁਮਹਿ ਖਜੀਨਾ ਤੁਮਹਿ ਜਰੀਨਾ, ਤੁਮਹੀ ਮਾਨਕ ਲਾਲਾ। ਤੁਮਹਿ ਪਾਰ ਜਾਤ ਗੁਰ ਤੇ ਪਾਈ, ਤਉ ਨਾਨਕ ਭਏ ਨਿਹਾਲਾ। ਸਾਰਗ ਮਹੱਲਾ ਪੰਜਵਾਂ। ਜਾਹੂ ਕਾਹੂ ਆਪਣੋ ਹੀ ਚਿਤ ਆਵੈ, ਜੋ ਕਾਹੂ ਕੋ ਚੇਰੋ ਹੋਵਤ, ਠਾਕੁਰ ਹੀ ਪਹਿ ਜਾਵੈ ਰਹਾਉ। ਆਪਣੇ ਪਹਿ ਦੂਖ ਆਪਣੇ ਪਹਿ ਸੁਖਾ, ਆਪਣੇ ਹੀ ਪਹਿ ਬਿਰਥਾ। ਆਪਣੇ ਪਹਿ ਮਾਨ ਆਪਣੇ ਪਹਿ ਤਾਨਾ, ਆਪਣੇ ਹੀ ਪਹਿ ਅਰਥਾ। ਕਿਨਹੀ ਰਾਜ ਜੋਬਨ ਧਨ ਮਿਲਖਾ, ਕਿਨਹੀ ਬਾਪ ਮਹਤਾਰੀ। ਸਰਬ ਥੋਕ ਨਾਨਕ ਗੁਰ ਪਾਈ, ਪੂਰਨ ਆਸ ਹਮਾਰੀ। ਸਾਰਗ ਮਹੱਲਾ ਪੰਜਵਾਂ। ਝੂਠੋ ਮਾਇਆ ਕੋ ਮਦ ਮਾਨ, ਤ੍ਰੋਹ ਮੋਹ ਦੂਰ ਕਰ ਬਪੁਰੀ, ਸੰਗ ਗੋਪਾਲੈ ਜਾਨ ਰਹਾਉ। ਮਿਥਿਆ ਰਾਜ ਜੋਬਨ ਅਰ ਉਮਰੇ, ਮੀਰ ਮਲਕ ਅਰ ਖਾਨ। ਮਿਥਿਆ ਕਾਪਰ ਸੁਗੰਧ ਚਤੁਰਾਈ, ਮਿਥਿਆ ਭੋਜਨ ਪਾਨ। ਦੀਨ ਬੰਦਰੋ ਦਾਸ ਦਾਸਰੋ, ਸੰਤੈ ਕੀ ਸਾਰਾਨ। ਮੰਗਨ ਮੰਗੋ ਹੋਏ ਅਚਿੰਤਾ, ਮਿਲ ਨਾਨਕ ਕੇ ਹਰ ਪ੍ਰਾਨ। ਸਾਰਗ ਮਹੱਲਾ ਪੰਜਵਾਂ।
ਆਪਣੀ ਇਤਨੀ ਕਛੂ ਨਾ ਸਾਰੀ, ਅਨਕ ਕਾਜ ਅਨਕ ਤਾਵਰਤਾ, ਉਰਜਿਉ ਆਣ ਜੰਜਾਰੀ ਰਹਾਉ। ਦਿਓਸ ਚਾਰ ਕੈ ਦਿਸਹਿ ਸੰਗੀ, ਊਹਾ ਨਾਹੀ ਜਹ ਭਾਰੀ, ਤਿਨ ਸਿਉ ਰਾਚ ਮਾਚ ਹਿਤ ਲਾਇਓ। ਜੋ ਕਾਮ ਨਹੀਂ ਗਾਵਾਰੀ, ਹਉ ਨਾਹੀ ਨਾਹੀ ਕਿਛ ਮੇਰਾ, ਨਾ ਹਮਰੋ ਬਸ ਚਾਰੀ। ਕਰਨ ਕਰਾਵਨ ਨਾਨਕ ਕੇ ਪ੍ਰਭ, ਸੰਤਨ ਸੰਗ ਉਦਾਰੀ। ਸਾਰਗ ਮਹੱਲਾ ਪੰਜਵਾਂ। ਮੋਹਣੀ ਮੋਹਤ ਰਹਿ ਨਾ ਹੋਰੀ, ਸਾਧਕ ਸਿੱਧ ਸਗਲ ਕੀ ਪਿਆਰੀ, ਟੁਟੈ ਨਾ ਕਾਹੂ ਤੋਰੀ ਰਹਾਉ। ਖਾਟ ਸਾਸਤਰ ਉਚਰਤ ਰਸ ਨਾਗਰ, ਤੀਰਥ ਗਮਨ ਨਾ ਥੋਰੀ, ਪੂਜਾ ਚਕਰ ਬਰਤ ਨੇਮ ਤਪੀਆ, ਊਹਾ ਗੈਲ ਨਾ ਸ਼ੋਰੀ। ਅੰਧ ਕੂਪ ਮਹਿ ਪਤਿਤ ਹੋਤ ਜਗ, ਸੰਤੋ ਕਰਹੁ ਪਰਮ ਗਤ ਮੋਰੀ। ਸਾਧ ਸੰਗਤ ਨਾਨਕ ਭਇਓ ਮੁਕਤਾ, ਦਰਸ਼ਨ ਪੇਖਤ ਭੋਰੀ। ਸਾਰਗ ਮਹੱਲਾ ਪੰਜਵਾਂ। ਕਹਾ ਕਰੇ ਰੇ ਖਾਟ ਖਾਟਲੀ, ਪਵਨ ਅਫਾਰ ਤੋਰ ਚਾਮਰੋ, ਅਤ ਜਜਰੀ ਤੇਰੀ ਰੇ ਮਾਟਲੀ ਰਹਾਉ। ਊਹੀ ਤੇ ਹਰਿਓ ਊਹਾ ਲੈ ਧਰਿਓ, ਜੈਸੇ ਬਾਸਾ ਮਾਸ ਦੇਤ ਝਾਟਲੀ। ਦੇਵਨਹਾਰ ਬਿਸਾਰਿਓ ਅੰਧਲੈ, ਜਿਉ ਸਫਰੀ ਉਦਰ ਭਰੈ ਬਹਿ ਹਾਟਲੀ। ਸਾਧ ਬਿਕਾਰ ਬਿਕਾਰ ਝੂਠ ਰਸ, ਜਹ ਜਾਨੋ ਤਹ ਭੀਰ ਬਾਟਲੀ। ਕਹੋ ਨਾਨਕ ਸਮਝ ਰੇ ਇਆਨੇ, ਆਜ ਕਾਲ ਖੁਲੈ ਤੇਰੀ ਗਾਂਠਲੀ। ਸਾਰਗ ਮਹੱਲਾ ਪੰਜਵਾਂ। ਗੁਰ ਜੀਉ ਸੰਗ ਤੁਹਾਰੈ ਜਾਣਿਓ, ਕੋਟ ਜੋਧ ਉਹਾ ਕੀ ਬਾਤ ਨਾ ਪੁੱਛੀਐ, ਤਾਂ ਭੀ ਦਰਗਹਿ ਮਾਨਿਓ। ਕੋਟ ਜੋਧ ਉਹਾ ਕੀ ਬਾਤ ਨਾ ਪੁੱਛੀਐ, ਤਾਂ ਦਰਗਹਿ ਭੀ ਮਾਨਿਓ ਰਹਾਉ। ਕਵਨ ਮੂਲ ਪ੍ਰਾਨੀ ਕਾ ਕਹੀਐ, ਕਵਨ ਰੂਪ ਦ੍ਰਿਸ਼ਟਾਨਿਓ। ਜੋਤ ਪ੍ਰਗਾਸ ਪਈ ਮਾਟੀ ਸੰਗ, ਦੁਲਭ ਦੇਹ ਬਖਾਨਿਓ। ਤੁਮ ਤੇ ਸੇਵ ਤੁਮ ਤੇ ਜਪ ਤਾਪਾ, ਤੁਮ ਤੇ ਤਤ ਪਛਾਨਿਓ। ਕਰ ਮਸਤਕ ਧਾਰ ਕਟੀ ਜੇਵਰੀ, ਨਾਨਕ ਦਾਸ ਦਸਾਨਿਓ। ਸਾਰਗ ਮਹੱਲਾ ਪੰਜਵਾਂ। ਹਰ ਹਰ ਦੀਓ ਸੇਵਕ ਕੋ ਨਾਮ, ਮਾਨਸ ਕਾ ਕੋ ਬਪੁਰ ਭਾਈ, ਜਾ ਕੋ ਰਾਖਾ ਰਾਮ ਰਹਾਉ। ਆਪ ਮਹਾਜਨ ਆਪੇ ਪੰਚਾ, ਆਪ ਸੇਵਕ ਕੈ ਕਾਮ। ਆਪੇ ਸਗਲੇ ਦੂਤ ਬਿਦਾਰੇ, ਠਾਕੁਰ ਅੰਤਰ ਜਾਮ। ਆਪੇ ਪਤ ਰਾਖੀ ਸੇਵਕ ਕੀ, ਆਪ ਕੀਓ ਬੰਦਾਨ। ਆਦ ਜੁਗਾਦ ਸੇਵਕ ਕੀ ਰਾਖੈ, ਨਾਨਕ ਕੋ ਪ੍ਰਭ ਜਾਨ।
ਸਾਰਗ ਮਹੱਲਾ ਪੰਜਵਾਂ। ਤੂੰ ਮੇਰੇ ਮੀਤ ਸਖਾ ਹਰ ਪ੍ਰਾਨ, ਮਨ ਧਨ ਜੀਉ ਪਿੰਡ ਸਭ ਤੁਮਰਾ, ਇਹੋ ਤਨ ਸੀਤੋ ਤੁਮਰੈ ਧਾਨ। ਰਹਾਉ। ਤੁਮ ਹੀ ਦੀਏ ਅਨਕ ਪ੍ਰਕਾਰਾ, ਤੁਮ ਹੀ ਦੀਏ ਮਾਨ, ਸਦਾ ਸਦਾ ਤੁਮ ਹੀ ਪਤ ਰਾਖੋ ਅੰਤਰਜਾਮੀ ਜਾਨ। ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ ਆਏ ਪਰਵਾਨ। ਜਨ ਕਾ ਸੰਗ ਪਾਈਐ ਵਡ ਭਾਗੀ, ਨਾਨਕ ਸੰਤਨ ਕੈ ਕੁਰਬਾਨ। ਸਾਰਗ ਮਹੱਲਾ ਪੰਜਵਾਂ। ਕਰੋ ਗਤ ਦਇਆਲ ਸੰਤੋ ਮੋਰੀ, ਤੁਮ ਸਮਰੱਥ ਕਾਰਨ ਕਰਨਾ, ਟੂਟੀ ਤੁਮ ਹੀ ਜੋਰੀ। ਰਹਾਉ। ਜਨਮ ਜਨਮ ਕੇ ਬਿਖਈ ਤੁਮ ਤਾਰੀ, ਸੁਮਤ ਸੰਗ ਤੁਮਾਰੈ ਪਾਈ। ਅਨਕ ਜੋਨ ਭ੍ਰਮ ਤੇ ਪ੍ਰਭ ਬਿਸਰਤ, ਸਾਸ ਸਾਸ ਹਰ ਗਾਈ। ਜੋ ਜੋ ਸੰਗ ਮਿਲੇ ਸਾਧੂ ਕੈ, ਤੇ ਤੇ ਪਤਤ ਪੁਨੀਤਾ। ਕਹੋ ਨਾਨਕ ਜਾ ਕੇ ਵਡ ਭਾਗਾ, ਤਿਨ ਜਨਮ ਪਦਾਰਥ ਜੀਤਾ। ਸਾਰਗ ਮਹੱਲਾ ਪੰਜਵਾਂ। ਠਾਕੁਰ ਬਿਨਤੀ ਕਰਨ ਜਨ ਆਇਓ, ਸਰਬ ਸੂਖ ਆਨੰਦ ਸਹਿਜ ਰਸ ਸੁਨਤ ਤੁਹਾਰੋ ਨਾਇਓ। ਰਹਾਉ। ਕਿਰਪਾ ਨਿਦਾਨ ਸੂਖ ਕੇ ਸਾਗਰ, ਜਸ ਸਭ ਮਹਿ ਜਾ ਕੋ ਛਾਇਓ। ਸੰਤ ਸੰਗ ਰੰਗ ਤੁਮ ਕੀਏ, ਆਪਣਾ ਆਪ ਦ੍ਰਿਸ਼ਟਾਇਓ। ਨੈਨੋ ਸੰਗ ਸੰਤਨ ਕੀ ਸੇਵਾ, ਚਰਨ ਝਾਰੀ ਕੇ ਸਾਇਓ। ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਇਹੋ ਪਾਇਓ। ਸਾਰਗ ਮਹੱਲਾ ਪੰਜਵਾਂ। ਜਾਂ ਕੀ ਰਾਮ ਨਾਮ ਲਿਵ ਲਾਗੀ, ਸੱਜਣ ਸੁਰਿਦਾ ਸੋਹਿਲਾ, ਸਹਜੇ ਸੋ ਕਹੀਐ ਬੜ ਭਾਗੀ। ਰਹਾਉ। ਰਹਿਤ ਬਿਕਾਰ ਅਲਪ ਮਾਇਆ ਤੇ, ਅਹੰ ਬੁੱਧ ਬਿਖ ਤਿਆਗੀ। ਦਰਸ ਪਿਆਸ ਆਸ ਏਕੈ ਕੀ ਟੇਕ ਹੀਐ ਪ੍ਰੇ ਪਾਗੀ। ਅਚਿੰਤ ਸੋਏ ਜਾਗਨ ਉਠ ਬੈਸਨ, ਅਚਿੰਤ ਹਸਤ ਬੈਰਾਗੀ। ਕਹੋ ਨਾਨਕ ਜਿਨ ਜਗਤ ਠਗਾਨਾ, ਸੋ ਮਾਇਆ ਹਰ ਜਨ ਠਾਗੀ। ਸਾਰਗ ਮਹੱਲਾ ਪੰਜਵਾਂ। ਆਪ ਜਨ ਉਪਰ ਕੋ ਨਾ ਪੁਕਾਰੈ, ਪੁਕਾਰਨ ਕਉ ਜੋ ਉਦਮ ਕਰਤਾ, ਗੁਰ ਪਰਮੇਸ਼ਰ ਤਾਂ ਕੋ ਮਾਰੈ। ਰਹਾਉ। ਨਿਰਵੈਰੈ ਸੰਗ ਵੈਰ ਰਚਾਵੈ, ਹਰ ਦਰਗਹਿ ਉਹ ਹਾਰੈ। ਆਦ ਜੁਗਾਦ ਪ੍ਰਭ ਕੀ ਵਡਿਆਈ, ਜਨ ਕੀ ਪੈਜ ਸਵਾਰੈ।
ਨਿਰਭਉ ਭਏ ਸਗਲ ਭਉ ਮਿਟਿਆ, ਚਰਨ ਕਮਲ ਆਧਾਰੈ। ਗੁਰ ਕੈ ਬਚਨ ਜਪਿਓ ਨਾਉ ਨਾਨਕ, ਪ੍ਰਗਟ ਭਇਓ ਸੰਸਾਰੈ। ਸਾਰਗ ਮਹੱਲਾ ਪੰਜਵਾਂ। ਹਰ ਜਨ ਛੋਡਿਆ ਸਗਲਾ ਆਪ, ਜਿਉ ਜਾਨੋ ਤਿਉ ਰਖੋ ਗੋਸਾਈ, ਪੇਖ ਜੀਵਾ ਪ੍ਰਤਾਪ ਰਹਾਉ। ਗੁਰ ਉਪਦੇਸ ਸਾਧ ਕੀ ਸੰਗਤ, ਬਿਨਸਿਓ ਸਗਲ ਸੰਤਾਪ। ਮਿੱਤਰ ਸਤਰ ਪੇਖ ਸਮਤ ਵਿਚਾਰਿਓ, ਸਗਲ ਸੰਭਾਖਨ ਜਾਪ। ਤਪਤ ਬੁਝੀ ਸੀਤਲ ਆਗਾਨੇ, ਸੁਨ ਅਨਹਦ ਬਿਸਮ ਭਈ ਬਿਸਮਾਦ। ਅਨੰਦ ਭਇਆ ਨਾਨਕ ਮਨ ਸਾਚਾ, ਪੂਰਨ ਪੂਰੇ ਨਾਦ। ਸਾਰਗ ਮਹੱਲਾ ਪੰਜਵਾਂ। ਮੇਰਾ ਗੁਰ ਮੇਰਾ ਗੁਰ ਮੋਰੋ ਸਹਸਾ ਉਤਾਰਿਆ, ਤਿਸ ਗੁਰ ਕੈ ਜਾਈਐ ਬਲਿਹਾਰੀ, ਸਦਾ ਸਦਾ ਹਉ ਵਾਰਿਆ ਰਹਾਉ। ਗੁਰ ਕਾ ਨਾਮ ਜਪੋ ਦਿਨ ਰਾਤੀ, ਗੁਰ ਕੇ ਚਰਨ ਮਨ ਧਾਰਿਆ। ਗੁਰ ਕੀ ਧੂਰ ਕਰੋ ਨਿਤ ਮੱਜਨ, ਕਿਲ ਵੇਖ ਮੈਲ ਉਤਾਰਿਆ। ਗੁਰ ਪੂਰੇ ਕੀ ਕਰੋ ਨਿਤ ਸੇਵਾ, ਗੁਰ ਆਪਣਾ ਨਮਸਕਾਰਿਆ। ਸਰਬ ਫਲਾ ਦੀਨੇ ਗੁਰ ਪੂਰੈ, ਨਾਨਕ ਗੁਰ ਨਿਸਤਾਰਿਆ। ਸਾਰਗ ਮਹੱਲਾ ਪੰਜਵਾਂ। ਸਿਮਰਤ ਨਾਮ ਪ੍ਰਾਨਗਤ ਪਾਵੈ, ਮਿਟੇ ਕਲੇਸ਼ ਤਰਾਸ ਸਭ ਨਾਸੈ, ਸਾਧ ਸੰਗ ਹਿਤ ਲਾਵੈ ਰਹਾਉ। ਹਰ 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 ਮਨ ਆਰਾਧੇ, ਰਸਨਾ ਹਰ ਜਸ ਗਾਵੈ। ਤਾਜੇ ਅਭਿਮਾਨ ਕਾਮ ਕ੍ਰੋਧ ਨਿੰਦਾ, ਬਾਸੁਦੇਵ ਰੰਗ ਲਾਵੈ। ਦਾਮੋਦਰ ਦਿਆਲ ਆਰਾਧੋ, ਗੋਬਿੰਦ ਕਰਤ ਸੁਹਾਵੈ। ਕਹੋ ਨਾਨਕ ਸਭ ਕੀ ਹੋਏ ਰੇਨਾ, ਹਰ ਹਰ ਦਰਸ ਸਮਾਵੈ। ਸਾਰਗ ਮਹੱਲਾ ਪੰਜਵਾਂ। ਆਪਣੇ ਗੁਰ ਪੂਰੇ ਬਲਿਹਾਰੈ, ਪ੍ਰਗਟ ਪ੍ਰਤਾਪ ਕੀਓ ਨਾਮ ਕੋ, ਰਾਖੇ ਰਾਖਨ ਹਾਰੈ ਰਹਾਉ। ਨਿਰਭਉ ਕੀਏ ਸੇਵਕ ਦਾਸ ਆਪਣੇ, ਸਗਲੇ ਦੂਖ ਬਿਦਾਰੈ। ਆਨ ਉਪਾਵ ਤਿਆਗ ਜਨ ਸਗਲੇ, ਚਰਨ ਕਮਲ ਰਿਦ ਧਾਰੈ। ਪ੍ਰਾਨ ਆਧਾਰ ਮੀਤ ਸਾਜਨ ਪ੍ਰਭ, ਏਕੈ ਏਕੰਕਾਰੈ। ਸਭ ਤੇ ਊਚ ਠਾਕੁਰ ਨਾਨਕ ਕਾ ਬਾਰ ਬਾਰ ਨਮਸਕਾਰੈ। ਸਾਰਗ ਮਹੱਲਾ ਪੰਜਵਾਂ। ਓਟ ਸਤਾਣੀ ਪ੍ਰਭ ਜੀਉ ਮੇਰੈ, ਦ੍ਰਿਸ਼ਟ ਨਾ ਲਿਆਵੋ ਅਵਰ ਕਾਹੂ ਕਉ, ਮਾਨ ਮਹਤ ਪ੍ਰਭ ਤੇਰੈ ਰਹਾਉ।
ਅੰਗੀਕਾਰ ਕੀਓ ਪ੍ਰਭ ਆਪਣੈ, ਕਾਢ ਲਿਆ ਬਿਖ ਘੇਰੈ। ਅੰਮ੍ਰਿਤ ਨਾਮ ਔਖਦ ਮੁਖ ਦੀਨੋ, ਜਾਏ ਪਿਆ ਗੁਰ ਪੈਰੈ। ਕਵਨ ਉਪਮਾ ਕਹੋ ਏਕ ਮੁਖ, ਨਿਰਗੁਣ ਕੇ ਦਾਤੇਰੈ। ਕਾਟ ਸਿਲਕ ਜੋ ਆਪਣਾ ਕੀਨੋ, ਨਾਨਕ ਸੂਖ ਘਨੇਰੈ। ਸਾਰਗ ਮਹੱਲਾ ਪੰਜਵਾਂ। ਪ੍ਰਭ ਸਿਮਰਤ ਦੂਖ ਵਿਨਾਸੀ, ਭਇਓ ਕਿਰਪਾਲ ਜੀ ਸੁਖ ਦਾਤਾ, ਹੋਈ ਸਗਲ ਖਲਾਸੀ। ਰਹਾਉ। ਅਵਰ ਨ ਕੋਊ ਸੂਝੈ ਪ੍ਰਭ, ਅਵਰ ਨ ਕੋਊ ਸੂਝੈ ਪ੍ਰਭ ਬਿਨ, ਕਹੋ ਕੋ ਕਿਸ ਪਹਿ ਜਾਸੀ। ਜਿਉ ਜਾਣੋ ਤਿਉ ਰਾਖੋ ਠਾਕੁਰ, ਸਭ ਕਿਛ ਤੁਮ ਹੀ ਪਾਸੀ। ਹਾਥ ਦੇ ਰਾਖੇ ਪ੍ਰਭ ਆਪਣੇ, ਸਦ ਜੀਵਨ ਅਬਿਨਾਸੀ। ਕਹੋ ਨਾਨਕ ਮਨ ਅਨੰਦ ਭਇਆ ਹੈ, ਕਾਟੀ ਜਮ ਕੀ ਫਾਸੀ। ਸਾਰਗ ਮਹੱਲਾ ਪੰਜਵਾਂ। ਮੇਰੋ ਮਨ ਜਤ ਕਤ ਤੁਝੇ ਸਮਾਰੈ, ਹਮ ਬਾਰਕ ਦੀਨ ਪਿਤਾ ਪ੍ਰਭ ਮੇਰੇ, ਜਿਉ ਜਾਣੈ ਤਿਉ ਪਾਰੈ। ਰਹਾਉ। ਜਬ ਭੂਖੋ ਤਬ ਭੋਜਨ ਮੰਗੈ, ਅਘਾਏ ਸੂਖ ਸੰਘਾਰੈ। ਤਬ ਅਰੋਗ ਜਬ ਤੁਮ ਸੰਗ ਬਸਤ, ਛੁਟਕਤ ਹੋਇ ਰਵਾਰੈ। ਕਵਨ ਬਸੇਰੋ ਦਾਸ ਦਾਸਨ ਕੋ ਥਾਪਿਓ ਥਾਪਨ ਹਾਰੈ। ਨਾਮ ਨਾ ਬਿਸਰੈ ਤਬ ਜੀਵਨ ਪਾਈਐ, ਬਿਨਤੀ ਨਾਨਕ ਇਹ ਸਾਰੈ। ਸਾਰਗ ਮਹੱਲਾ ਪੰਜਵਾਂ। ਮਨ ਤੇ ਭੈ ਭਉ ਦੂਰ ਪਰਾਇਓ, ਲਾਲ ਦਿਆਲ ਗੁਲਾਲ ਲਾਡਲੇ, ਸਹਿਜ ਸਹਿਜ ਗੁਣ ਗਾਇਓ। ਰਹਾਉ। ਗੁਰ ਬਚਨਾਤ ਕਮਾਤ ਕਿਰਪਾ ਤੇ, ਬਹੁਰ ਨ ਕਤਹੂ ਧਾਇਓ। ਰਹਿਤ ਉਪਾਦ ਸਮਾਦ ਸੁਖ ਆਸਨ, ਭਗਤ ਵਸ਼ਲ ਗ੍ਰਹਿ ਪਾਇਓ। ਨਾਦ ਬਿਨੋਦ ਕੋਡ ਆਨੰਦਾ, ਸਹਜੇ ਸਹਿਜ ਸਮਾਇਓ। ਕਰਨਾ ਆਪ ਕਰਾਵਨ ਆਪੇ, ਕਹੋ ਨਾਨਕ ਆਪ ਆਪਾਇਓ। ਸਾਰਗ ਮਹੱਲਾ ਪੰਜਵਾਂ। ਅੰਮ੍ਰਿਤ ਨਾਮ ਮਨਹਿ ਆਧਾਰੋ, ਜਿਨ ਦੀਆ ਤਿਸ ਕੈ ਕੁਰਬਾਨੈ, ਗੁਰ ਪੂਰੇ ਨਮਸਕਾਰੋ। ਰਹਾਉ। ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ, ਕਾਮ ਕ੍ਰੋਧ ਬਿਖ ਜਾਰੋ। ਆਈ ਨਾ ਜਾਈ ਬਸੈ ਇਹ ਠਾਹਰ, ਜਹ ਆਸਨ ਨਿਰੰਕਾਰ।
ਏਕੈ ਪ੍ਰਗਟ ਏਕੈ ਗੁਪਤਾ ਏਕੈ ਧੁੰਧੂਕਾਰੋ, ਆਦ ਮਦ ਅੰਤ ਪ੍ਰਭ ਸੋਈ, ਕਹੋ ਨਾਨਕ ਸਾਚ ਵਿਚਾਰੋ। ਸਾਰਗ ਮਹੱਲਾ ਪੰਜਵਾਂ। ਬਿਨ ਪ੍ਰਭ ਰਹਿਨ ਨ ਜਾਈ ਘਰੀ, ਸਰਬ ਸੂਖ ਤਾਹੂ ਕੈ ਪੂਰਨ, ਜਾ ਕੈ ਸੁਖ ਹੈ ਹਰੀ ਰਹਾਉ। ਮੰਗਲ ਰੂਪ ਪ੍ਰਾਨ ਜੀਵਨ ਧਨ, ਸਿਮਰਤ ਅਨੰਦ ਘਨਾ, ਵਡ ਸਮਰੱਥ ਸਦਾ ਸਦ ਸੰਗੇ, ਗੁਣ ਰਸਨਾ ਕਵਨ ਭਣਾ। ਥਾਨ ਪਵਿੱਤਰਤਾ ਮਾਨ ਪਵਿੱਤਰਤਾ ਪਵਿੱਤਰ ਸੁਣਨ ਕਹਿਨ ਹਾਰੀ, ਕਹੋ ਨਾਨਕ ਤੇ ਭਵਨ ਪਵਿੱਤਰਤਾ ਜਾ ਮਹਿ ਸੰਤ ਤੁਮਾਰੇ। ਸਾਰਗ ਮਹੱਲਾ ਪੰਜਵਾਂ। ਰਸਨਾ ਜਪਤੀ ਤੂੰ ਹੀ ਤੂੰ ਹੀ, ਮਾਤ ਗਰਭ ਤੁਮ ਹੀ ਪ੍ਰਤਪਾਲਕ, ਮ੍ਰਿਤ ਮੰਡਲ ਇਕ ਤੂੰ ਹੀ ਰਹਾਉ। ਤੁਮਹਿ ਪਿਤਾ ਤੁਮਹਿ ਫੁਨ ਮਾਤਾ, ਤੁਮਹਿ ਮੀਤ ਹਿਤ ਭਰਾਤਾ, ਤੁਮ ਪਰਵਾਰ ਤੁਮਹਿ ਆਧਾਰਾ, ਤੁਮਹਿ ਜੀਅ ਪ੍ਰਾਨ ਦਾਤਾ। ਤੁਮਹਿ ਖਜੀਨਾ ਤੁਮਹਿ ਜਰੀਨਾ, ਤੁਮਹਿ ਮਾਨਕ ਲਾਲਾ, ਤੁਮਹਿ ਪਾਰ ਜਾਤ ਗੁਰ ਤੇ ਪਾਈ, ਤਉ ਨਾਨਕ ਭਏ ਨਿਹਾਲਾ। ਸਾਰਗ ਮਹੱਲਾ ਪੰਜਵਾਂ। ਜਾਹੂ ਕਾਹੂ ਆਪਣੋ ਹੀ ਚਿਤ ਆਵੈ, ਜੋ ਕਾਹੂ ਕੋ ਚੇਰੋ ਹੋਵਤ, ਠਾਕੁਰ ਹੀ ਪਹਿ ਜਾਵੈ ਰਹਾਉ। ਆਪਣੇ ਪਹਿ ਦੂਖ ਆਪਣੇ ਪਹਿ ਸੁਖਾ, ਆਪਣੇ ਹੀ ਪਹਿ ਬਿਰਥਾ। ਆਪਣੇ ਪਹਿ ਮਾਨ ਆਪਣੇ ਪਹਿ ਤਾਨਾ, ਆਪਣੇ ਹੀ ਪਹਿ ਅਰਥਾ। ਕਿਨਹੀ ਰਾਜ ਜੋਬਨ ਧਨ ਮਿਲਖਾ, ਕਿਨਹੀ ਬਾਪ ਮਹਤਾਰੀ। ਸਰਬ ਥੋਕ ਨਾਨਕ ਗੁਰ ਪਾਈ, ਪੂਰਨ ਆਸ ਹਮਾਰੀ। ਸਾਰਗ ਮਹੱਲਾ ਪੰਜਵਾਂ। ਝੂਠੋ ਮਾਇਆ ਕੋ ਮਦ ਮਾਨ, ਤ੍ਰੋਹ ਮੋਹ ਦੂਰ ਕਰ ਬਪੁਰੀ, ਸੰਗ ਗੋਪਾਲੈ ਜਾਨ ਰਹਾਉ। ਮਿਥਿਆ ਰਾਜ ਜੋਬਨ ਅਰ ਉਮਰੇ, ਮੀਰ ਮਲਕ ਅਰ ਖਾਨ। ਮਿਥਿਆ ਕਾਪਰ ਸੁਗੰਧ ਚਤੁਰਾਈ, ਮਿਥਿਆ ਭੋਜਨ ਪਾਨ। ਦੀਨ ਬੰਦਰੋ ਦਾਸ ਦਾਸਰੋ, ਸੰਤੈ ਕੀ ਸਾਰਾਨ। ਮੰਗਨ ਮੰਗੋ ਹੋਏ ਅਚਿੰਤਾ, ਮਿਲ ਨਾਨਕ ਕੇ ਹਰ ਪ੍ਰਾਨ। ਸਾਰਗ ਮਹੱਲਾ ਪੰਜਵਾਂ।
ਆਪਣੀ ਇਤਨੀ ਕਛੂ ਨਾ ਸਾਰੀ, ਅਨਕ ਕਾਜ ਅਨਕ ਤਾਵਰਤਾ, ਉਰਜਿਉ ਆਣ ਜੰਜਾਰੀ ਰਹਾਉ। ਦਿਓਸ ਚਾਰ ਕੈ ਦੀਸਹਿ ਸੰਗੀ, ਊਹਾ ਨਾਹੀ ਜਹ ਭਾਰੀ, ਤਿਨ ਸਿਉ ਰਾਚ ਮਾਚ ਹਿਤ ਲਾਇਓ। ਜੋ ਕਾਮ ਨਹੀਂ ਗਾਵਾਰੀ, ਹਉ ਨਾਹੀ ਨਾਹੀ ਕਿਛ ਮੇਰਾ, ਨਾ ਹਮਰੋ ਬਸ ਚਾਰੀ। ਕਰਨ ਕਰਾਵਨ ਨਾਨਕ ਕੇ ਪ੍ਰਭ, ਸੰਤਨ ਸੰਗ ਉਦਾਰੀ। ਸਾਰਗ ਮਹੱਲਾ ਪੰਜਵਾਂ। ਮੋਹਣੀ ਮੋਹਤ ਰਹਿ ਨਾ ਹੋਰੀ, ਸਾਧਕ ਸਿੱਧ ਸਗਲ ਕੀ ਪਿਆਰੀ, ਤੁਟੈ ਨਾ ਕਾਹੂ ਤੋਰੀ ਰਹਾਉ। ਖਾਟ ਸਾਸਤਰ ਉਚਰਤ ਰਸ ਨਾਗਰ, ਤੀਰਥ ਗਮਨ ਨਾ ਥੋਰੀ, ਪੂਜਾ ਚਕਰ ਬਰਤ ਨੇਮ ਤਪੀਆ, ਊਹਾ ਗੈਲ ਨਾ ਸ਼ੋਰੀ। ਅੰਧ ਕੂਪ ਮਹਿ ਪਤਿਤ ਹੋਤ ਜਗ, ਸੰਤੋ ਕਰਹੁ ਪਰਮ ਗਤ ਮੋਰੀ। ਸਾਧ ਸੰਗਤ ਨਾਨਕ ਭਇਓ ਮੁਕਤਾ, ਦਰਸ਼ਨ ਪੇਖਤ ਭੋਰੀ। ਸਾਰਗ ਮਹੱਲਾ ਪੰਜਵਾਂ। ਕਹਾ ਕਰੇ ਰੇ ਖਾਟ ਖਾਟਲੀ, ਪਵਨ ਅਫਾਰ ਤੋਰ ਚਾਮਰੋ, ਅਤ ਜਜਰੀ ਤੇਰੀ ਰੇ ਮਾਟਲੀ ਰਹਾਉ। ਊਹੀ ਤੇ ਹਰਿਓ ਊਹਾ ਲੈ ਧਰਿਓ, ਜੈਸੇ ਬਾਸਾ ਮਾਸ ਦੇਤ ਝਾਟਲੀ। ਦੇਵਨਹਾਰ ਬਿਸਾਰਿਓ ਅੰਧਲੈ, ਜਿਉ ਸਫਰੀ ਉਦਰ ਭਰੈ ਬਹਿ ਹਾਟਲੀ। ਸਾਧ ਬਿਕਾਰ ਬਿਕਾਰ ਝੂਠ ਰਸ, ਜਹ ਜਾਨੋ ਤਹ ਭੀਰ ਬਾਟਲੀ। ਕਹੋ ਨਾਨਕ ਸਮਝ ਰੇ ਇਆਨੇ, ਆਜ ਕਾਲ ਖੁਲੈ ਤੇਰੀ ਗਾਂਠਲੀ। ਸਾਰਗ ਮਹੱਲਾ ਪੰਜਵਾਂ। ਗੁਰ ਜੀਉ ਸੰਗ ਤੁਹਾਰੈ ਜਾਣਿਓ, ਕੋਟ ਜੋਧ ਉਹਾਂ ਕੀ ਬਾਤ ਨਾ ਪੁੱਛੀਐ, ਤਾਂ ਭੀ ਦਰਗਹਿ ਮਾਨਿਓ। ਕੋਟ ਜੋਧ ਉਹਾਂ ਕੀ ਬਾਤ ਨਾ ਪੁੱਛੀਐ, ਤਾਂ ਦਰਗਹਿ ਭੀ ਮਾਨਿਓ ਰਹਾਉ। ਕਵਨ ਮੂਲ ਪ੍ਰਾਨੀ ਕਾ ਕਹੀਐ, ਕਵਨ ਰੂਪ ਦ੍ਰਿਸ਼ਟਾਨਿਓ। ਜੋਤ ਪ੍ਰਗਾਸ ਪਈ ਮਾਟੀ ਸੰਗ, ਦੁਲਭ ਦੇਹ ਬਖਾਨਿਓ। ਤੁਮ ਤੇ ਸੇਵ ਤੁਮ ਤੇ ਜਪ ਤਾਪਾ, ਤੁਮ ਤੇ ਤਤ ਪਛਾਨਿਓ। ਕਰ ਮਸਤਕ ਧਾਰ ਕਟੀ ਜੇਵਰੀ, ਨਾਨਕ ਦਾਸ ਦਸਾਨਿਓ। ਸਾਰਗ ਮਹੱਲਾ ਪੰਜਵਾਂ। ਹਰ ਹਰ ਦੀਓ ਸੇਵਕ ਕੋ ਨਾਮ, ਮਾਨਸ ਕਾ ਕੋ ਬਪੁਰੋ ਭਾਈ, ਜਾ ਕੋ ਰਾਖਾ ਰਾਮ ਰਹਾਉ। ਆਪ ਮਹਾਜਨ ਆਪੇ ਪੰਚਾ, ਆਪ ਸੇਵਕ ਕੈ ਕਾਮ। ਆਪੇ ਸਗਲੇ ਦੂਤ ਬਿਦਾਰੇ, ਠਾਕੁਰ ਅੰਤਰ ਜਾਮ। ਆਪੇ ਪਤ ਰਾਖੀ ਸੇਵਕ ਕੀ, ਆਪ ਕੀਓ ਬੰਦਾਨ। ਆਦ ਜੁਗਾਦ ਸੇਵਕ ਕੀ ਰਾਖੈ, ਨਾਨਕ ਕਉ ਪ੍ਰਭ ਜਾਨ।
ਸਾਰਗ ਮਹੱਲਾ ਪੰਜਵਾਂ। ਤੂੰ ਮੇਰੇ ਮੀਤ ਸਖਾ ਹਰ ਪ੍ਰਾਨ, ਮਨ ਧਨ ਜੀਉ ਪਿੰਡ ਸਭ ਤੁਮਰਾ, ਇਹੋ ਤਨ ਸੀਤੋ ਤੁਮਰੈ ਧਾਨ ਰਹਾਉ। ਤੁਮ ਹੀ ਦੀਏ ਅਨਕ ਪ੍ਰਕਾਰਾ, ਤੁਮ ਹੀ ਦੀਏ ਮਾਨ, ਸਦਾ ਸਦਾ ਤੁਮ ਹੀ ਪਤ ਰਾਖੋ ਅੰਤਰ ਜਾਮੀ ਜਾਨ। ਜਿਨ ਸੰਤਨ ਜਾਣਿਆ ਤੂੰ ਠਾਕੁਰ ਤੇ ਆਏ ਪਰਵਾਨ। ਜਨ ਕਾ ਸੰਗ ਪਾਈਐ ਵਡ ਭਾਗੀ, ਨਾਨਕ ਸੰਤਨ ਕੈ ਕੁਰਬਾਨ। ਸਾਰਗ ਮਹੱਲਾ ਪੰਜਵਾਂ। ਕਰੋ ਗਤ ਦਇਆਲ ਸੰਤੋ ਮੋਰੀ, ਤੁਮ ਸਮਰੱਥ ਕਾਰਨ ਕਰਨਾ, ਟੂਟੀ ਤੁਮ ਹੀ ਜੋਰੀ ਰਹਾਉ। ਜਨਮ ਜਨਮ ਕੇ ਬਿਖਈ ਤੁਮ ਤਾਰੀ, ਸੁਮਤ ਸੰਗ ਤੁਮਾਰੈ ਪਾਈ। ਅਨਕ ਜੋਨ ਭ੍ਰਮ ਤੇ ਪ੍ਰਭ ਬਿਸਰਤ, ਸਾਸ ਸਾਸ ਹਰ ਗਾਈ। ਜੋ ਜੋ ਸੰਗ ਮਿਲੇ ਸਾਧੂ ਕੈ, ਤੇ ਤੇ ਪਤਤ ਪੁਨੀਤਾ। ਕਹੋ ਨਾਨਕ ਜਾ ਕੇ ਵਡ ਭਾਗਾ, ਤਿਨ ਜਨਮ ਪਦਾਰਥ ਜੀਤਾ। ਸਾਰਗ ਮਹੱਲਾ ਪੰਜਵਾਂ। ਠਾਕੁਰ ਬਿਨਤੀ ਕਰਨ ਜਨ ਆਇਓ, ਸਰਬ ਸੂਖ ਆਨੰਦ ਸਹਿਜ ਰਸ ਸੁਨਤ ਤੁਹਾਰੋ ਨਾਇਓ ਰਹਾਉ। ਕਿਰਪਾ ਨਿਦਾਨ ਸੂਖ ਕੇ ਸਾਗਰ, ਜਸ ਸਭ ਮਹਿ ਜਾ ਕੋ ਛਾਇਓ। ਸੰਤ ਸੰਗ ਰੰਗ ਤੁਮ ਕੀਏ, ਆਪਣਾ ਆਪ ਦ੍ਰਿਸ਼ਟਾਇਓ। ਨੈਨੋ ਸੰਗ ਸੰਤਨ ਕੀ ਸੇਵਾ, ਚਰਨ ਝਾਰੀ ਕੇ ਸਾਇਓ। ਆਠ ਪਹਿਰ ਦਰਸ਼ਨ ਸੰਤਨ ਕਾ, ਸੁਖ ਨਾਨਕ ਇਹੋ ਪਾਇਓ। ਸਾਰਗ ਮਹੱਲਾ ਪੰਜਵਾਂ। ਜਾਂ ਕੀ ਰਾਮ ਨਾਮ ਲਿਵ ਲਾਗੀ, ਸੱਜਣ ਸੁਰਿਦਾ ਸੋਹਿਲਾ, ਸਹਜੇ ਸੋ ਕਹੀਐ ਬੜ ਭਾਗੀ ਰਹਾਉ। ਰਹਿਤ ਬਿਕਾਰ ਅਲਪ ਮਾਇਆ ਤੇ, ਅਹੰ ਬੁੱਧ ਬਿਖ ਤਿਆਗੀ। ਦਰਸ ਪਿਆਸ ਆਸ ਏਕੈ ਕੀ ਟੇਕ ਹੀਐ ਪ੍ਰੇ ਪਾਗੀ। ਅਚਿੰਤ ਸੋਏ ਜਾਗਨ ਉਠ ਬੈਸਨ, ਅਚਿੰਤ ਹਸਤ ਬੈਰਾਗੀ। ਕਹੋ ਨਾਨਕ ਜਿਨ ਜਗਤ ਠਗਾਨਾ, ਸੋ ਮਾਇਆ ਹਰ ਜਨ ਠਾਗੀ। ਸਾਰਗ ਮਹੱਲਾ ਪੰਜਵਾਂ। ਆਪ ਜਨ ਉਪਰ ਕੋ ਨਾ ਪੁਕਾਰੈ, ਪੁਕਾਰਨ ਕਉ ਜੋ ਉਦਮ ਕਰਤਾ, ਗੁਰ ਪਰਮੇਸ਼ਰ ਤਾ ਕੋ ਮਾਰੈ ਰਹਾਉ। ਨਿਰਵੈਰੈ ਸੰਗ ਵੈਰ ਰਚਾਵੈ, ਹਰ ਦਰਗਹਿ ਉਹ ਹਾਰੈ। ਆਦ ਜੁਗਾਦ ਪ੍ਰਭ ਕੀ ਵਡਿਆਈ, ਜਨ ਕੀ ਪੈਜ ਸਵਾਰੈ।
ਨਿਰਭਉ ਭਏ ਸਗਲ ਭਉ ਮਿਟਿਆ, ਚਰਨ ਕਮਲ ਆਧਾਰੈ। ਗੁਰ ਕੈ ਬਚਨ ਜਪਿਓ ਨਾਉ ਨਾਨਕ, ਪ੍ਰਗਟ ਭਇਓ ਸੰਸਾਰੈ। ਸਾਰਗ ਮਹੱਲਾ ਪੰਜਵਾਂ। ਹਰ ਜਨ ਛੋਡਿਆ ਸਗਲਾ ਆਪ, ਜਿਉ ਜਾਨੋ ਤਿਉ ਰਖੋ ਗੋਸਾਈ, ਪੇਖ ਜੀਵਾ ਪ੍ਰਤਾਪ ਰਹਾਉ। ਗੁਰ ਉਪਦੇਸ ਸਾਧ ਕੀ ਸੰਗਤ, ਬਿਨਸਿਓ ਸਗਲ ਸੰਤਾਪ। ਮਿੱਤਰ ਸਤਰ ਪੇਖ ਸਮਤ ਵਿਚਾਰਿਓ, ਸਗਲ ਸੰਭਾਖਨ ਜਾਪ। ਤਪਤ ਬੁਝੀ ਸੀਤਲ ਆਗਾਨੇ, ਸੁਨ ਅਨਹਦ ਬਿਸਮ ਭਈ ਬਿਸਮਾਦ। ਅਨੰਦ ਭਇਆ ਨਾਨਕ ਮਨ ਸਾਚਾ, ਪੂਰਨ ਪੂਰੇ ਨਾਦ। ਸਾਰਗ ਮਹੱਲਾ ਪੰਜਵਾਂ। ਮੇਰਾ ਗੁਰ ਮੇਰਾ ਗੁਰ ਮੋਰੋ ਸਹਸਾ ਉਤਾਰਿਆ, ਤਿਸ ਗੁਰ ਕੈ ਜਾਈਐ ਬਲਿਹਾਰੀ, ਸਦਾ ਸਦਾ ਹਉ ਵਾਰਿਆ ਰਹਾਉ। ਗੁਰ ਕਾ ਨਾਮ ਜਪੋ ਦਿਨ ਰਾਤੀ, ਗੁਰ ਕੇ ਚਰਨ ਮਨ ਧਾਰਿਆ। ਗੁਰ ਕੀ ਧੂਰ ਕਰੋ ਨਿਤ ਮੱਜਨ, ਕਿਲ ਵੇਖ ਮੈਲ ਉਤਾਰਿਆ। ਗੁਰ ਪੂਰੇ ਕੀ ਕਰੋ ਨਿਤ ਸੇਵਾ, ਗੁਰ ਆਪਣਾ ਨਮਸਕਾਰਿਆ। ਸਰਬ ਫਲਾ ਦੀਨੇ ਗੁਰ ਪੂਰੈ, ਨਾਨਕ ਗੁਰ ਨਿਸਤਾਰਿਆ। ਸਾਰਗ ਮਹੱਲਾ ਪੰਜਵਾਂ। ਸਿਮਰਤ ਨਾਮ ਪ੍ਰਾਨਗਤ ਪਾਵੈ, ਮਿਟੇ ਕਲੇਸ਼ ਤਰਾਸ ਸਭ ਨਾਸੈ, ਸਾਧ ਸੰਗ ਹਿਤ ਲਾਵੈ ਰਹਾਉ। ਹਰ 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 ਮਨ ਆਰਾਧੇ, ਰਸਨਾ ਹਰ ਜਸ ਗਾਵੈ। ਤਾਜੇ ਅਭਿਮਾਨ ਕਾਮ ਕ੍ਰੋਧ ਨਿੰਦਾ, ਬਾਸੁਦੇਵ ਰੰਗ ਲਾਵੈ। ਦਾਮੋਦਰ ਦਿਆਲ ਆਰਾਧੋ, ਗੋਬਿੰਦ ਕਰਤ ਸੁਹਾਵੈ। ਕਹੋ ਨਾਨਕ ਸਭ ਕੀ ਹੋਏ ਰੇਨਾ, ਹਰ ਹਰ ਦਰਸ ਸਮਾਵੈ। ਸਾਰਗ ਮਹੱਲਾ ਪੰਜਵਾਂ। ਆਪਣੇ ਗੁਰ ਪੂਰੇ ਬਲਿਹਾਰੈ, ਪ੍ਰਗਟ ਪ੍ਰਤਾਪ ਕੀਓ ਨਾਮ ਕੋ, ਰਾਖੇ ਰਾਖਨ ਹਾਰੈ ਰਹਾਉ। ਨਿਰਭਉ ਕੀਏ ਸੇਵਕ ਦਾਸ ਆਪਣੇ, ਸਗਲੇ ਦੂਖ ਬਿਦਾਰੈ। ਆਨ ਉਪਾਵ ਤਿਆਗ ਜਨ ਸਗਲੇ, ਚਰਨ ਕਮਲ ਰਿਦ ਧਾਰੈ। ਪ੍ਰਾਨ ਆਧਾਰ ਮੀਤ ਸਾਜਨ ਪ੍ਰਭ, ਏਕੈ ਏਕੰਕਾਰੈ। ਸਭ ਤੇ ਊਚ ਠਾਕੁਰ ਨਾਨਕ ਕਾ ਬਾਰ ਬਾਰ ਨਮਸਕਾਰੈ।